ਮੂਹਰੇ ਚੱਲ ਪੈਂਦੀਆਂ ਤਾਂ ਇਹ ਅੰਦੋਲਨ ਨੂੰ ਰੋਕਣ ਵਾਲਾ ਕੋਈ ਜੰਮਿਆ ਨਹੀਂ ਸੀ। ਅਸੀਂ ਘਰ ਬੈਠੀਆਂ ਬੜੀਆਂ ਰੋਨੀਆਂ, ਬੜੀਆਂ ਪਛਤਾਰੀਆਂ ਵੀ ਜਿਵੇਂ ਆਪਾਂ ਦਿੱਲੀ ਨੂੰ ਚੱਲੀਆਂ ਤੀਆਂ, ਵੀ ਹੁਣ ਆਪਾਂ ਕਾਹਤੋਂ ਨਹੀਂ ਚੱਲੀਆਂ। ਐਸਾ ਮੋਢਾ ਵੀਰੋ ਸਾਡਾ ਤੁਹਾਡੇ ਨਾਲ, ਭਾਵੇਂ ਅੱਧੀ ਰਾਤ ਸੱਦ ਲਓ, ਪਰ ਤੁਹਾਡੇ ਨਾਲ ਅਸੀਂ ਬੜਾ ਉਹ ਕਰਾਂਗੀਆਂ। ਇਹ ਸਰਕਾਰਾਂ ਨੂੰ ਮੂੰਹ ਤੋੜਵੇਂ ਜਵਾਬ ਅਸੀਂ ਨੇ ਦੇਣੇ ਨੇ। ਕਿਵੇਂ ਦੇਣੇ ਨੇ? ਆਪਾਂ ਨੇ ਸੱਤਰ ਪਚੱਤਰ ਸਾਲ ਦੋ ਸਰਕਾਰਾਂ ਨੂੰ ਜਿਤਿਆਈ ਗਏ। ਆਪਾਂ ਸੋਚਿਆ ਵੀ ਤੀਜੀ ਸਰਕਾਰ ਦਾ ਦੇਖੀਏ ਮੂੰਹ। ਤੀਜੀ ਸਰਕਾਰ ਤਾਂ ਆਪਾਂ ਨੇ ਐਡੀ ਖਤਰਨਾਕ ਕਰ ਲਈ ਜਿਹਨੇ ਆਪਣੇ ਬੱਚੇ ਦੇਸੀ ਪਰਦੇਸੀ ਪਹੁੰਚਾਤੇ। ਪਰ ਇਹ ਸਰਕਾਰਾਂ ਦਾ ਕਦੇ ਵੀ ਨਾ ਵਸਾਹ ਖਾਓ, ਆਪਣੇ 'ਚ ਏਕਤਾ ਰੱਖੋ ਵੀਰੋ। ਜਿੰਨਾ ਏਕਤਾ ਰੱਖੋਗੇ ਓਨੀ ਆਪਣਾ ਵਧੀਆ ਰਹੂਗਾ। ਆਪਾਂ ਤਾਂ ਕਿਸਾਨ ਆ, ਮਿੱਟੀ ਨਾਲ ਮਿੱਟੀ ਹੋਣਾ, ਆਪਾਂ ਨੇ ਕਿਹੜਾ ਕੁਰਸੀਆਂ ਤੇ ਬਹਿ ਕੇ ਖਾਣਾ ਵੀ।
ਉਹਨਾਂ ਪਿੰਡ ਦੀ, ਉਸ ਨਗਰ ਦੀ ਅੱਜ ਵੀ ਉਹਨਾਂ ਨੇ ਪੰਚਾਇਤ ਨੇ ਆਪਦਾ ਇਕੱਠ ਕਰਕੇ ਕਿੱਲਾ ਜ਼ਮੀਨ ਦਿੱਤੀ ਹੈ ਯਾਦ ਕਰਕੇ, ਉਹਨਾਂ ਦੀ ਯਾਦਗਾਰ ਬਣਾਉਣ ਵਾਸਤੇ। ਤਾਂ ਉਹ ਪਿੰਡ ਰੋਜ਼ ਪੁੱਛ ਰਿਹਾ ਆਪਾਂ ਤੋਂ ਵਾਰ-ਵਾਰ-ਵਾਰ, ਸਰਕਾਰ ਡਿਲੇ ਕਰ ਰਹੀ ਹੈ, ਉਹ ਪਰਿਵਾਰ ਵੀ ਆਪਣੇ ਵਿੱਚ ਬੈਠਾ ਹੈ। ਤਾਂ ਇੰਨੀ ਕੁ ਮੈਂ ਉਹ ਬੇਨਤੀ ਕਰਦਾ ਸੀ ਵੀ ਕਿ ਰਾਮਪੁਰਾ ਬਲਾਕ ਵਾਲੇ ਠੀਕ ਹੈ, ਤੁਸੀਂ ਜਿਹੜੇ ਨਾਲ ਸਾਡੇ ਉੱਥੇ ਸ਼ਹਿਰੀ ਨੇ ਲੋਕ, ਉਹ ਵੀ ਕਹਿ ਰਹੇ ਨੇ ਵੀ ਅਸੀਂ ਇਸ ਦੁੱਖ ਦੇ ਵਿੱਚ ਬੈਠਾਂਗੇ। ਤਾਂ ਇੰਨੀ ਕੁ ਆਗਿਆ ਮੈਂ ਸੋਥੋਂ ਲੈਣੀ ਸੀ ਕਿ ਰਾਮਪੁਰਾ ਬਲਾਕ ਵਾਲਿਆਂ ਨੂੰ ਜ਼ਰੂਰ ਕਹਾਂਗੇ ਕਿ ਤੁਸੀਂ ਪੁੱਛਣ ਦੀ ਬਜਾਏ ਤੁਸੀਂ ਖਾਸ ਕਰਕੇ ਉਹ ਬਲਾਕ ਉਹ ਰੋਡ ਤੇ ਆਓ, ਇੱਕ ਜਗ੍ਹਾ ਤੇ ਬੈਠ ਕੇ ਫਿਰ ਅਗਲਾ ਪ੍ਰੋਗਰਾਮ ਅਸੀਂ ਦੋਨੇ ਫੋਰਮਾਂ ਵੱਲੋਂ ਕਰਾਂਗੇ। ਧੰਨਵਾਦ। ਨਾਰੇ ਤੁਸੀਂ ਲਵਾ ਦਿਓ, ਲਵਾ ਦਿਓ।
ਨਾਰੇ ਦਾ ਜਵਾਬ ਨਾਰੇ ਬਾਂਹ ਖੜੀ ਕਰਕੇ ਦੇਣਾ ਸਾਰਿਆਂ ਨੇ। ਸੋ ਸਾਡਾ ਵੀਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਾਡਾ ਬੱਚਾ ਸਾਡੇ ਕੋਲੋਂ ਗਿਆ ਜਾਂ ਅਮਰ ਰਹੇ, ਅਮਰ ਰਹੇ, ਅਮਰ ਰਹੇ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਤ ਬਹੁਤ ਧੰਨਵਾਦ। ਕੱਲ ਨੂੰ ਜਿਹੜੀ ਸਟੇਜ ਬਾਰਾਂ ਵਜੇ ਆਪਣੀ ਸ਼ੁਰੂ ਹੋਣੀ ਹੈ ਤੇ ਸਾਢੇ ਗਿਆਰਾਂ ਵਜੇ ਆਪਣੇ ਜਿਹੜੇ ਸਾਥੀ ਮੈਟ ਵਜਾਉਣ ਦੀ ਵਲੰਟੀਅਰ ਸਾਢੇ ਗਿਆਰਾਂ ਵਜੇ ਇੱਥੇ ਜਿਹੜੇ ਜਿੰਨੇ ਆਪਣੇ ਦੋਨੇ ਫੋਰਮਾਂ ਦੇ ਜਿਹੜੇ ਵਲੰਟੀਅਰ ਹੋਣਗੇ ਸਾਢੇ ਗਿਆਰਾਂ ਵਜੇ ਆਪਣੀ ਇੱਥੇ ਸਟੇਜ ਤੇ ਹੋਣੇ ਚਾਹੀਦੇ ਆ, ਜਿਹੜੀ ਜ਼ਿੰਮੇਵਾਰੀ ਹੈ ਉਹਨਾਂ ਦੀ ਆਪਣੀ ਜ਼ਿੰਮੇਵਾਰੀ ਨਿਭਾਉਣ ਲਈ। ਤੇ ਬਾਰਾਂ ਵਜੇ ਤੋਂ ਤਿੰਨ ਵਜੇ ਤੱਕ ਆਪਣੀ ਸਟੇਜ ਚੱਲਣੀ ਹੈ, ਦੋ ਘੰਟੇ। ਅੱਜ ਜਿਹੜੀ ਪਹਿਲੇ ਦਿਨ ਕਰਕੇ ਸਾਰੇ ਸਾਡੇ ਜਿੰਨੇ ਸੰਗਠਨਾਂ ਦੇ ਮੇਨ ਆਗੂ, ਜਿਨ੍ਹਾਂ ਨੂੰ ਅਸੀਂ ਨਹੀਂ ਬੁਲਾ ਸਕੇ, ਨਹੀਂ ਤੁਹਾਡੇ ਸਾਹਮਣੇ ਰੂਹ ਦਿਖਾ ਸਕੇ, ਜਿਹੜੇ ਬੁਲਾਰੇ ਰਹਿ ਗਏ ਸਾਡੇ ਸਾਡੇ ਕੋਲੋਂ ਬੁਲਾਉਣ ਕਨੀਓ, ਉਹਨਾਂ ਤੋਂ ਅਸੀਂ ਮਾਫੀ ਚਾਹੁੰਦੇ ਹਾਂ। ਔਰ ਸਟੇਜ ਸਕੱਤਰ ਹੋਣ ਦੇ ਨਾਤੇ ਸਾਡੇ ਕੋਲੋਂ ਕੋਈ ਬਾਤ ਘੱਟ ਰਹਿ ਗਈ ਕਿਸੇ ਵਿਅਕਤੀ ਦੇ ਖਿਲਾਫ।
ਆਪਾਂ ਪ੍ਰੋਗਰਾਮ ਇਹ ਲਿਖਿਆ ਕਿ ਜਿਹੜੇ ਕੱਲ ਨੂੰ, ਮੈਂ ਮੀਡੀਆ ਨੂੰ ਵੀ ਬੇਨਤੀ ਕਰੂੰਗਾ ਕਿ ਕੱਲ ਨੂੰ ਲੋਕਾਂ ਤੱਕ ਚਲੀ ਜਾਵੇ। ਕੱਲ ਨੂੰ ਪੂਰੇ ਭਾਰਤ ਦੇ ਵਿੱਚ ਡਬਲਯੂ ਟੀ ਓ ਦੇ, ਕਾਰਪੋਰੇਟ ਦੇ ਤੇ ਭਾਰਤ ਸਰਕਾਰ ਦੇ ਸਾਂਝੇ ਰੂਪ ਦੇ ਵਿੱਚ ਇੱਕ ਪੁਤਲਾ ਵੱਡਾ ਬਣਾ ਕੇ ਉਹ ਕੋਸ਼ਿਸ਼ ਕਰੋ ਕਿ ਪਿੰਡ ਪਿੰਡ ਦੇ ਵਿੱਚ ਵੀ ਫੂਕਿਆ ਜਾਏ, ਹਰ ਕਸਬੇ ਦੇ ਵਿੱਚ ਫੂਕਿਆ ਜਾਏ, ਤਹਿਸੀਲ ਪੱਧਰ ਦੇ ਉੱਤੇ, ਜ਼ਿਲ੍ਹਾ ਪੱਧਰ ਤੇ, ਜਿੱਥੇ ਜਿੱਥੇ ਵੀ ਕਰ ਸਕਦੇ ਹੋ ਇਹ ਪ੍ਰੋਟੈਸਟ ਇਹ ਕਰਨਾ ਹੈ। ਉਸ ਤੋਂ ਬਾਅਦ ਜਿਹੜੇ ਆਪਣੇ ਦੋਨੇ ਸਟੇਜਾਂ ਨੇ, ਇੱਧਰਲੀ ਵੀ ਤੇ ਉਧਰਲੀ ਵੀ, ਦੋਨਾਂ ਸਟੇਜਾਂ ਦੇ ਉੱਤੇ ਕੱਲ ਨੂੰ ਆਪਾਂ ਡਬਲਯੂ ਟੀ ਓ ਦਾ, ਕਾਰਪੋਰੇਟ ਦਾ, ਭਾਰਤ ਸਰਕਾਰ ਦਾ ਇੱਕ ਘੱਟੋ ਘੱਟ ਵੀਹ ਫੁੱਟ ਉੱਚਾ ਪੁਤਲਾ ਬਣਾ ਕੇ ਫੂਕਣ ਦਾ ਪ੍ਰੋਗਰਾਮ ਬਣਾਇਆ। ਉਹ ਆਪਾਂ ਸਟੇਜ ਦੀ ਸਮਾਪਤੀ ਤੋਂ ਬਾਅਦ ਕੱਲ ਨੂੰ ਇੱਥੇ ਪੁਤਲਾ ਫੂਕਾਂਗੇ। ਔਰ ਮਿਹਰਬਾਨੀ, ਸ਼ੁਕਰੀਆ ਜਿਹੜੇ ਲੀਡਰ ਸਾਹਿਬਾਨ ਸਾਡੇ ਆਏ ਨੇ, ਜਿਵੇਂ ਸਤਨਾਮ ਸਿੰਘ ਬਹਿਰੂ ਜੀ ਵੀ ਆਏ ਸੀਗੇ, ਇੱਥੇ ਬੈਠੇ ਖੜੇ ਨੇ ਸਾਡੇ ਭੰਗਾਲਾ ਸਾਹਿਬ। ਮੈਨੂੰ ਲੱਗਦਾ ਬਹੁਤ ਸਾਰੇ ਆਗੂ ਰਹਿ ਗਏ ਜਿਹੜੇ, ਉਹਨਾਂ ਨੂੰ ਕੱਲ ਨੂੰ ਟਾਈਮ ਸਿਰ ਸਾਰਿਆਂ ਦਾ ਮਾਨ ਸਨਮਾਨ ਸਤਿਕਾਰ ਕਰਨਾ ਬਣਦਾ, ਤੋ ਉਹਨਾਂ ਦਾ ਸਾਰਿਆਂ ਨੂੰ ਕੱਲ ਨੂੰ ਸਮਾਂ ਦਿਓ ਤਾਂ ਕਿ ਉਹਨਾਂ ਕੋਲ ਵੀ ਬਹੁਤ ਡੂੰਘੀਆਂ ਗੱਲਾਂ ਨੇ, ਉਮਰ ਲੰਘਾਈ ਨੇ। ਬਹਿਰੂ ਸਾਹਿਬ ਨੇ ਤਾਂ ਮੈਨੂੰ ਲੱਗਦਾ ਬਹੁਤ ਵੱਡੀ ਲੜਾਈ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਤੇ ਲੜੀ ਹੋਈ ਹੈ। ਉਸ ਬੰਦੇ ਨੂੰ ਉਹਦੇ ਤੇ ਬਹੁਤ ਜਾਣਕਾਰੀ ਹੈ, ਬਹੁਤ ਨੌਲੇਜ ਹੈ। ਔਰ ਉਹਨਾਂ ਨੂੰ ਕੱਲ ਨੂੰ ਮੇਰਾ ਖਿਆਲ ਹੈ ਤੁਹਾਨੂੰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਵਾਲੀ ਲੜਾਈ ਕੱਲ ਨੂੰ ਉਹਨਾਂ ਦੇ ਜ਼ਿੰਮੇ ਪਾਵਾਂਗੇ ਤਾਂ ਕਿ ਤੁਹਾਨੂੰ ਜਾਣਕਾਰੀ ਦੇਣਗੇ ਕਿ ਵੀ ਉਹ ਕੀ ਚੀਜ਼ ਹੈ।
ਹਾਜ਼ਰੀ ਲੱਗ ਗਈ ਤਾਂ ਲਵਾਤੀ ਤੇਰੀ।
ਲਵਾਤੀ ਸੀ। ਚਲੋ, ਮੈਂ ਫਿਰ ਵੀ ਬੇਨਤੀ ਕਰੂੰਗਾ ਕਿ ਕੱਲ ਨੂੰ ਤੁਸੀਂ ਆਪਦਾ ਥੋੜਾ ਜਿਹਾ ਟਾਈਮ ਦੇ ਕੇ ਉਹਦੇ ਤੇ ਜ਼ਰੂਰ ਮਤਲਬ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਤੇ ਗੱਲ ਕਰਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मतलब ही नहीं। अरे कितना
देखो, मैं ਤੁਹਾਡੇ आप सबके चैनलों के माध्यम से सरकार को ये बात बताना चाह रहा हूँ
ये यार, इनका कैमरा आ रहा है भाई, पीछे कर लो यार थोड़ा।
कि सरकार इस बात को हल्के से ना ले,
ये डिस्प्ले घुमाना मेरे को नहीं दिख रहा यार, मेरे को दिख ये मेरा वाला डिस्प्ले डाउन करो।
लमकाने का प्रयास ना करे। मैंने दो दिन से मैं सरकार को ये अपील कर रहा हूँ कि भाई, लोगों के अंदर गुस्सा फूट रहा है, अगर वो गुस्से को कंट्रोल ना करेंगे तो जरूर कहीं ना कहीं वो बाहर आएगा।
ये उसी का नतीजा है कि ये जो लड़का है, जिस इलाके का जंपल है ये लड़का, वो इलाका हमारा रामपुरा फूल ब्लॉक पड़ता है। वो उनका कल से दो दिन से दबाव पड़ रहा है कि प्रधान जी कुछ करवाएं। हम उनको ये कह रहे थे कि सरकार की तरफ देखते हैं, सरकार हो सकता है आज कर दे, कल कर दे, लेकिन सरकार इस बात को सीरियसली नहीं ले रही। तो कल वो जाम करेंगे, रोड के ऊपर लोग अपना धरना प्रदर्शन करेंगे। और हमारी भी प्रयास है कि सभी ऑर्गेनाइजेशनों के साथ बातचीत करने के बाद, दोनों फोरमों के साथ की आपस में जो सहमति बनाने के बाद, अगर सरकार इस बात पे थोड़ा सीरियस नहीं होती, ऐसे ही रहेगी, तो हमें मजबूरन कोई और रास्ता फिर मतलब कोई सख्त कदम उठाना पड़ेगा।
ਕਿਹੜਾ ਰੋਡ ਜਾਮ ਕਰੋਗੇ? ਕਿਹੜਾ ਰੋਡ ਹੈ?
देखिए, ਇਹ ਰੋਡ ਤਾਂ ਸਪਸ਼ਟ ਹੈ ਕਿ ਬਠਿੰਡਾ ਚੰਡੀਗੜ੍ਹ ਜਿਹੜਾ ਰੋਡ ਆਉਂਦਾ ਹੈ, ਇਸੇ ਰੋਡ ਤੇ ਆਉਣਗੇ ਔਰ ਉਹ ਵੱਡਾ ਰੋਡ ਹੈ।
ਡੱਲੇਵਾਲ ਸਾਹਿਬ, ਐਸਪੀ ਜੀਂਦ ਵੱਲੋਂ ਕਿਹਾ ਗਿਆ ਹੈ ਕਿ ਸ਼ੁਭਕਰਨ ਜਿਹੜੀ ਡੈਥ ਹੈ ਉਹ ਹਰਿਆਣਾ ਜੁਡਿਕਸ਼ਨ ਦੇ ਵਿੱਚ ਹੋਈ ਹੈ, ਤਾਂ ਫਿਰ ਪਰਚਾ ਕਿਸ ਬਿਹਾਫ ਤੇ ਬਣਦਾ ਹੈ?
मैं पूछना चाहना कि अगर वो ये कहते हैं कि हरियाणा की जुरिस्डिक्शन में हुई है, इसका मतलब जो आदमी पंजाब का हरियाणा के अंदर जाएगा उन सभी का कत्ल करने का अधिकार दे रखा है पुलिस को? किसने दे रखा है? एक तरफ तो वो ये कहते हैं, इसका मतलब उन्होंने मान लिया, उन्होंने ये मान लिया कि हमारी ही गोली से वो लड़का मारा गया है।
ਹੂੰ
जब वो ये कह रहे हैं कि हरियाणा की जुरिस्डिक्शन में ये हुआ है। दूसरी बात यह है कि किसके हुक्म से ये गोली चली है वो बताए ना। हमारा निवेदन ये है कि उसके उनके खिलाफ बनती कार्रवाई करने की ज़रूरत है। वो पंजाब अगर अगर हरियाणा की जुरिस्डिक्शन में ये हुआ है तो हरियाणा हरियाणा की जुरिस्डिक्शन में होने की जो जो बात करने वाले अधिकारी हैं उन उन्हीं की किसी के दस्तखत के अंदर वो सब काम किसी के ऑर्डर के, के, के अंदर अंडर तो हुआ होगा ना।
ਹੂੰ
जिनके ऑर्डरों से वो हुआ है उन सबको कहाँ से ऑर्डर मिला? क्या उनको ये गोली चलाने का, सीधी गोली चलाने का अधिकार था? अगर था तो ठीक बात मान लेंगे हम भी। अगर उनको अधिकार ही नहीं है, दो दिन पहले तो उनका डीजीपी ये कह रहा था कि ना भाई हमने तो वहाँ पे गोली चलाई नहीं है, उन्हीं का डीजीपी ये कह रहा था, तो इसका मतलब वो अपने ही जाल में खुद हरियाणा गवर्नमेंट फंस रही है।
ਜੇ ਡੱਲੇਵਾਲ ਸਾਹਿਬ, ਇਹ ਕਲੀਅਰ ਹੋ ਗਿਆ ਕਿ ਸ਼ੁਭਕਰਨ ਦੀ ਜਿਹੜੀ ਡੈਥ ਹੈ ਉਹ ਗੋਲੀ ਲੱਗਣ ਨਾਲ ਹੀ ਹੋਈ ਹੈ?
ਦੇਖੋ, उसकी डेथ जो जो उसके सर पे वहाँ पे सुराख है, वो उस बात को क्लियर कर रहा है। वो तो सामने निकल कर आएगी, जब उसका पोस्टमार्टम होगा वो सामने आ जाएगी क्या हुआ है, उसमें कोई दिक्कत नहीं।
पंजाब सरकार अभी तक पोस्टमार्टम नहीं करवा पाई, इसके पीछे क्या लगता है कि पंजाब सरकार
नहीं, पंजाब सरकार पोस्टमार्टम नहीं है, वो तो पोस्टमार्टम का मामला तो ये है कि हमने ये कहा कि पहले एफ आई आर तो होगी ना। देखिए, पोस्टमार्टम तब होगा जब एफ आई आर लॉज होगी, तो एफ I R laws करें, हम पोस्टमार्टम करवाने के लिए तैयार हैं। जब तक सरकार पोस्टमार्टम नहीं करती तब तक उसका एफ I R laws नहीं करती, पोस्टमार्टम करने का तो कोई उचित नहीं बनता।
डल्लेवाल साहब, आपने चेतावनी भी दी कि सरकार ये ना समझे कि अगले दो से चार दिन में kisanandolan खत्म हो जाएगा, जबकि हम देख रहे हैं कि इंटरनेट सेवा बहाल कर दी है, Khanouri border से आगे जितने भी तमाम बॉर्डर जिनमें लगाए गए थे धीरे धीरे उनको हटाकर सड़क के किनारे किया जा रहा है।
ਡੱਲੇਵਾਲ ਸਾਹਿਬ, ਲੱਗਦਾ
ऐसे में तो लग रहा है कि सरकार कहीं ना कहीं ये मान चुकी है कि कहीं ना कहीं आंदोलन जो है अब खत्म होने की कगार पर आ चुका है। क्या कहना चाहिए?
इस सरकार का मान लेना अलग बात होती है, लेकिन हमारा मानना अलग है। सरकार इसको कुछ भी कह सकती है, सरकार जिस हिसाब से देखेगी हम उस हिसाब से थोड़ी चलेंगे ना।
तो आगे क्या प्लान है?
आ, आगे आगे प्लान मतलब हमारी बैठकें होंगी सत्ताईस और अट्ठाईस को हमने मतलब बैठकें रखी है, दोनों फोरमों ने अपनी अपनी नेशनल मीटिंगें होंगी, उन मीटिंगों में से जो निकलेगा फैसला लेंगे, उस हिसाब से हम आंदोलन को आ, मतलब और आ, तेज करेंगे।
ਡੱਲੇਵਾਲ ਸਾਹਿਬ, ਇਹ ਸੰਭਵ ਹੈ ਕਿ ਐਫ ਆਈ ਆਰ ਲੌਜ ਹੋ ਸਕਦੀ ਹੈ? ਕਿਉਂਕਿ
ਸਾਲੀ ਕੁੱਤੀ ਸਰਕਾਰ, ਕਿਸਾਨਾਂ ਨੂੰ ਅੱਤਵਾਦੀ ਦੱਸਣ ਵਾਲੀ। ਉਹ ਟਰੈਕਟਰ ਦਾ ਵੀ ਨੁਕਸਾਨ ਹੋਇਆ ਨਾ ਜਿਹੜਾ ਸਟਾਰਟ ਕੀਤਾ ਹੋਇਆ।
ਹਾਂ,
ਆਹ ਦੇਖ, ਨਵੇਂ ਟਰੈਕਟਰ ਦਾ ਨਾਸ ਮਾਰਿਆ ਪਿਆ।
ਆਹ ਖੜਿਆ ਟਰੈਕਟਰ, ਆਹ ਖੜਿਆ, ਤਿੰਨ ਖੜੇ ਨੇ। ਆਹ ਟਾਇਰ ਟਾਇਰਾਂ 'ਚ ਹਵਾ ਕੱਢੀ ਹੋਈ ਹੈ।
ਆਹ ਲਾਈਟਾਂ ਭੰਨੀਆਂ ਪਈਆਂ।
ਆਹ ਭੰਨਿਆ, ਆਹ ਵੇਖੋ, ਆਹ ਖੜਿਆ,
ਆਹ ਕੱਢਿਆ ਪਿਆ। ਅੱਗੇ ਵਾਲੇ ਸਾਰਿਆਂ ਦੇ ਨੁਕਸਾਨ ਕੀਤਾ ਪਿਆ।
ਆਹ
ਆਹ ਦੇਖ, ਨਵਾਂ ਟਰੈਕਟਰ ਦਾ ਨਾਸ ਮਾਰਿਆ ਪਿਆ। ਡੈਕ ਭੰਨਤੀ ਟਰੈਕਟਰ ਦੀ ਨਾ। ਸਾਲੇ ਮਾੜੀ ਜਿਹੀ ਝਰੀਟ ਪੈ ਜੇ ਨਾ ਆਪਣੇ ਕਿਸੇ ਸੰਦ ਤੇ ਤਾਂ ਬੜਾ ਦੁੱਖ ਲੱਗਦਾ।
ਆਹ ਦੇਖੋ, ਸੂਏ ਮਾਰ ਕੇ ਹਵਾ ਕੱਢੀ ਆ, ਭੰਨਿਆ ਸਾਰਾ।
ਕੀ ਮਿਲਿਆ ਬੰਦੇ ਤੇ ਨਹੀਂ ਨਾ ਜ਼ੋਰ ਚੱਲਿਆ ਤੇ ਸੰਦਾਂ ਦੇ ਜ਼ੋਰ ਚ ਕੱਢਣ ਲੱਗ ਗਏ ਨੇ। ਓਹੋ ਵਾਹ।
ਕੂਲਰ ਭੰਨਿਆ ਪਿਆ।
ਸੇਵਾ ਤੇ ਆ ਕਿਵੇਂ ਬਾਤੇ ਆ?
ਹੂੰ। ਨਹੀਂ ਸੇ ਬੰਦਿਆਂ ਨੇ ਇਹਨਾਂ ਨੇ ਸੱਦਿਆ ਹੋਣਾ ਚੱਲ।
ਹੂੰ, ਆਹ ਚਲੋ ਸੇਵਾ ਹੀ ਫਿਰ। ਵਾਹਿਗੁਰੂ।
ਵਧੀਆ, ਇਹ ਤਾਂ ਸਾਰੀ ਚੱਲੀ ਜਾਂਦੀ ਨੇ ਅੰਦੋਲਨ ਵਾਲੀ। ਔਰ ਹੀ।
ਰਾਮਦਿਆਂ ਨੇ ਆ ਟੂਟੀਆਂ ਪੱਟੀਆਂ ਹੋਈਆਂ ਨੇ ਇੱਥੋਂ ਖਿੱਚ ਖਿੱਚ ਕੇ ਪਲਾਸਾਂ ਦੇ ਨਾਲ। ਇੱਥੇ ਲਾਏ ਦੇ ਉੱਤੇ ਨੇ ਸੱਟਾਂ ਮਾਰਦੇ ਨੇ ਨਾ ਟੂਟੀ ਭੰਨਣ ਵਾਸਤੇ। ਮੈਡੀਕਲ ਟੀਮਾਂ ਤੇ ਹਮਲਾ ਕਰਨ ਵਾਲਿਓ, ਕੀ ਤੁਹਾਨੂੰ ਕਹਾਂਗੇ ਅਸੀਂ। ਆਹ ਮੈਡੀਕਲ ਟੀਮ ਹੈ ਡਾਕਟਰ ਸਵੈਮਾਨ ਦੀ, ਜਿਹੜੀ ਇੱਥੇ ਆ ਕੇ ਸੇਵਾ ਕਰ ਰਹੀ, ਉਸ ਦੇ ਉੱਤੇ ਵੀ ਹਮਲੇ। ਕੀ ਕੀ ਬਣਾ ਰਹੇ ਕਿਹਾ ਬਲਦ ਹੈ ਹਨਾ?
ਹਾਂਜੀ ਹਾਂਜੀ।
ਥੋੜਾ ਜਿਹਾ ਨੀਵਾਂ ਕਰੋਗੇ? ਆਹ ਗੱਡਾ,
ਹੂੰ, ਤੰਗਲੀਆਂ, ਹਾਲਾ, ਸਭ ਕੁਝ ਹੈ।
ਆਹ ਤੰਗਲੀਆਂ ਹੋ ਗਈਆਂ ਹਨਾ।
ਹਾਂਜੀ ਹਾਂਜੀ ਹਾਂਜੀ। ਸਭ ਕੁਝ।
ਇਹਨਾਂ ਦੇ ਨਾਮ ਪਤਾ ਤੁਹਾਨੂੰ ਕੀ ਕੀ ਨੇ?
ਹਾਂਜੀ ਹਾਂਜੀ, ਨਾਮ ਪਤਾ ਤਾਂ ਤਾਂ ਹੀ ਲੈਣਾ।
ਇਹਨੂੰ ਇਹਨੂੰ ਕੀ ਕਹਿੰਦੇ ਨੇ ਆਹ ਦੋ ਵਾਲੀ ਨੂੰ?
ਇਹਨੂੰ ਤੋਤਾ ਕਹਿੰਦੇ ਹੁੰਦੇ ਸੀ।
ਤੋਤਾ।
ਹੂੰ।
ਇਹ ਜਿੰਦਰਾ ਆ ਗਿਆ ਨਾ, ਜਿੰਦਰੀ ਹੱਥ ਵਾਲੀ।
ਇਹ ਜਿੰਦਰੀ ਹੈ। ਇਹ ਬਘਿਆੜ ਆ।
ਬਘਿਆੜ।
ਇਹ ਸਲੰਗ ਆ। ਇਹ ਤੰਗਲੀ ਹੈ।
ਇਹ ਤੰਗਲੀ ਆ ਗਈ। ਤੇ ਆ ਵਿੱਚ ਵੀ ਕੋਈ ਸਮਾਨ ਤੁਸੀਂ ਰੱਖਿਆ ਹੋਇਆ ਨਾ?
ਹਾਂ, ਆਹ ਤਰਪਾਲੀ ਹੈ, ਨਰਮਾ ਸੀਲਦੇ ਹੁੰਦੇ ਸੀ।
ਓਕੇ।
ਆਹ ਹਾਲਾ ਵਾਹੁਣ ਵਾਲਾ, ਬੀ ਕੇਰਨ ਵਾਲਾ, ਪੰਜਾਲੀ ਹੈ।
ਇਹ ਪੰਜਾਲੀ ਆ ਗਈ।
ਹਾਂਜੀ, ਆਹ ਅਲਟਾਵਾ ਹਾਲਾ।
ਠੀਕ ਹੈ।
ਆਹ ਚੁੰਝੂ ਹਾਲਾ। ਇਹ ਕਰਾਇਆ ਬਲਦਾਂ ਵਾਲਾ। ਇੱਕ ਸੌਲੀ ਆ, ਦਾਤੀ ਹੈ।
ਓਕੇ ਓਕੇ ਆਹ ਦੋ ਅੱਗੇ ਬਲਦ ਆ ਗਏ ਹਨਾ।
ਹਾਂਜੀ ਹਾਂਜੀ।
ਬਹੁਤ ਸੋਹਣੀ ਕਲਾਕਾਰੀ ਆਪ ਬਣਾਏ ਹੋਏ ਤੁਸੀਂ?
ਇਹ ਆ
ਕਿੱਥੋਂ ਤੁਸੀਂ?
ਫਰੀਦਕੋਟ, ਪਿੰਡ ਟੇੜਾ, ਫਰੀਦਕੋਟ।
ਅੱਛਾ, ਫਰੀਦਕੋਟ। ਬਹੁਤ ਸੋਹਣੀ ਕਲਾਕਾਰੀ ਹੈ, ਸਾਰੇ ਸੰਦ ਇੱਕ ਪਰੋਏ ਪਏ ਨੇ ਵਿੱਚ ਤੁਸੀਂ।
ਹੂੰ, ਹਾਂਜੀ।
ਧੰਨਵਾਦ ਜੀ।
ਸਭ ਗ੍ਰੰਥ ਸਾਰਾ ਪੂਰਬ ਲਈ ਲਿਓ ਸਾਰਾ ਦੋਇਰਾ ਨੇਤਰ ਤੁੰਗੇ ਚੰਨ ਧਰ ਸਤਿ ਰੰਗ ਸ੍ਰੀ ਭੂਨ ਕੀ ਉਹ ਰਘੁਵਰ ਕਥਾ ਪ੍ਰਸੰਗ ਦੋਇਰਾ।